ਆ ਨਹੀਂ ਲੋਟ ਆਇਆ।
ਲੈ ਚਾਚਾ, ਆ ਦੇਖ, ਇਹ ਗੱਲ ਸੁਣ ਲੈ, ਜਿਵੇਂ ਤੂੰ ਹੁਣ ਪੜ੍ਹ ਵੀ ਇਹ ਆ ਦੇ, ਮੈਂ ਤਾਂ ਪੜ੍ਹਦਾ ਜਿਵੇਂ ਗਰਾਬੀ।
ਅਰਕਾਬੀ ਹੋਊ।
ਸਹਿਰਾਵਾ।
ਪਹਿਰਾਵਾ।
ਪੜ੍ਹ ਕੇ ਤਾਂ ਦੇਖ ਤੂੰ, ਜਿਵੇਂ ਉਹ ਤੇਰਾ ਸਹੀ ਆ ਗਿਆ, ਤੂੰ ਠਾ ਠਾਲ ਦਾ ਤੂੰ ਵੀ ਅੱਖਰ।
ਪੜ
ਨਾ ਨਾ, ਆ ਇੱਥੋਂ ਆ ਆ ਦੱਸ ਕੀ ਬਣਦਾ।
ਪੜਿਆ ਤਾਂ ਲੱਗ ਪੜਿਆ ਤਾਂ ਲੱਗਦਾ ਤੂੰ ਵੀ।
ਟੈਨਸ਼ਨ।
ਨੈਸਫੈ।
ਹੈ?
ਸਫੈਨ, ਸਫੈਨ।
ਨਾ that's why
ਨੈਸਫੈ।
ਤੂੰ ਦੱਸ ਮੈਂ ਤੈਨੂੰ ਤਾਂ ਆ ਤਾਂ ਤੈਨੂੰ ਪਤਾ ਤੇਰਾ ਰਟਿਆ ਹੋਇਆ।
ਉਹ ਸਫੈਨ, ਸਫੈਨ, ਸਫੈਨ ਦੀ ਬੰਦੂਕ।
ਹਾਂ, ਕਿਉਂ ਆ ਆ ਪੜ੍ਹ ਚੱਲ ਤੂੰ, ਬਸ ਆਪਣੇ ਅੱਖਰ ਥੋੜੀ ਰਹਿ ਗਏ।
ਬਸ ਆਹ ਇੱਕ ਤਾਂ ਹੈ।
ਆ ਦੇ।
ਕਟੀਬੂ।
ਹਾਂ, ਕਟੀਬੂ ਯਾਰ,
ਤੂੰ ਤਾਂ ਹੱਥ ਵੀ ਗਾਣਾ ਗਿਆ ਓਏ।
ਤੈਨੂੰ ਬੜਾ ਆਉਂਦਾ ਹੈ। ਮੈਨੂੰ ਤਾਂ ਮੈਂ ਤਾਂ ਯਾਰ ਪਹਿਲੀ ਦਫਾ ਗਿਆ ਹੀ ਨਹੀਂ ਤੁਹਾਨੂੰ ਅੱਛਾ।
ਇਹ ਦੀ ਗੱਲ ਵੀ।
ਮਠਿਆਈ, ਮਠਿਆਈ ਆ ਦੇ।
ਮਠਿਆਈ ਕਿਵੇਂ ਬਣਾਤੀ ਕੋਈ?
ਟੋਨ, ਟੋਨ, ਟੋਨ।
ਹੋਰ।
ਇਹ ਹੈਗੀ ਇਲਾਇਚੀ।
ਇਹ ਹੈਗੀ ਹੈ
ਆਏ ਆਏ ਓਏ ਕਲਾਈ।
L I C,
ਇਲਾਇਚੀ।
L L I C.
ਹਾਂ, ਹੁਣ ਇਹ ਸਹੀ ਬਣੇਗਾ। ਹਾਂ, ਐਲ ਆਈ ਸੀ।
ਉਹ ਅੰਗਰੇਜ਼ੀ ਥੋੜਾ ਇਹ।
ਆ ਚਾਚਾ, ਗਹਿਰਾਵਾ, ਗਹਿਰਾਵਾ ਹੀ ਆ।
ਪਹਿਰਾਵਾ।
ਰਹਿਪ। ਇਹ ਹੈਗਾ ਬਾ
ਰਹਿਬ ਕਿੱਥੋਂ ਬਣ ਗਿਆ?
ਰਹਿ ਕਿਵੇਂ ਬਣੇ ਤੂੰ? ਆਏ ਨਾ, ਇੱਥੇ ਨਾ ਹੱਥ ਨਾ ਲਵੇ ਲਾ।
ਖੜ ਜਾ
ਹੱਥ ਹੱਥ ਨਾਲ
ਹੱਥ ਫੇਰ ਤਾਂ ਤੂੰ ਜਮੀ ਉਹ ਕਰ, ਐਂ ਪੜਨਾ, ਐਂ ਪੜ ਤੂੰ ਕੋਈ ਕਿਵੇਂ ਪੜਨਾ ਹਲਾ ਦੇਗਾ ਤੂੰ ਤਾਂ।
ਇਹ ਹਲਿਆ ਦੇਗਾ ਇਹਨਾਂ ਨੂੰ।
ਬਾਰਹੇਪ।
ਹੈ?
ਬਾਹਰੇਪ।
ਵਾਹ ਰੇ ਵਾਹ।
ਉਹ ਤੇਰਾ ਸਰ ਗਿਆ,
ਉਹ ਤਾਂ ਹੀ ਅਸੀਂ ਬੋਰਡ ਦੇ ਵਾਲਾ
ਬਾਹਰੇਪ।
ਹੜ ਗਿਆ
ਪੜਦੇ ਸੀ ਉਹਦਾ।
ਬਾਹ ਬਾਹ।
ਬਾਹ।
ਚੱਲ ਹੁਣ ਆ ਜਿਵੇਂ ਵੀ ਟੈਨਸ਼ਨ, ਇਹ ਤਾਂ ਦੱਸ ਕੀ ਆ?
ਉਹਦਾ ਟੈਨਸ਼ਨ ਬਣਾਉਣਾ।
ਚੱਲ ਮਾੜਾ ਜਿਹਾ ਲਵੇ ਆ ਜਾ, ਲਵੇ ਆ ਜਾ ਇਹਦਾ।
ਮੈਂ ਕਹਿਣਾ ਇਹ ਟੈਨਸ਼ਨ ਨਹੀਂ ਹੈਗੀ,
ਇਹ ਕੀ ਚਾਟ ਮਾਰਦਾ?
ਹੈ?
ਨਸਫ ਹੈ ਯਾਰ।
ਨਸਫ ਹੈ।
ਹੂੰ।
ਇਹ ਕਿੱਥੋਂ ਆ ਗਿਆ?
ਆਈ ਆ ਇਹ।
ਨਾ, ਵਾਹ ਉਹ ਤੇਰੇ ਬਲਵੰਤ ਸਿੰਘ।
ਨਸਫ ਹੈ। ਤੂੰ ਤਾਂ ਆਪ ਗਲਤ ਬਣੀ ਨਾ, ਕਟੀਕ ਆ ਇਹ।
ਬੰਦੂਕ ਹੈ।
ਉਹ ਬਹਿ ਜਾ।
ਉਹ ਸਪੇਨ ਦੀ ਬੰਦੂਕ।
ਉਹ ਕਟੀਕ ਆ, ਕਟੀਕ।
ਕਟੀਬੂ ਆ।
ਹੈ?
ਕਟੀਬੂ।
ਕੀ ਉਹ ਕਿੱਥੋਂ ਆਇਆ? ਤਾਂ ਕਿਹੜਾ ਮੱਜੂ ਵਾਲਾ ਕੰਮ ਕਰਦਾ?
ਤੈਂ ਕਿਹੜਾ ਮੁੱਝ ਵਾਲਾ ਕੰਮ ਕਰਦਾ ਤੂੰ? ਉਹ ਕੀ ਕਹਿੰਦਾ ਤੂੰ, ਕਿਹੜਾ ਮੁੱਝ ਵਾਲਾ ਕੰਮ ਕਰਦਾ?
ਆਹੋ, ਇਹੀ ਕੁਛ ਆ ਯਾਰ।
ਇੱਥੇ ਚਿੜੀਆਂ ਦੇ ਫੈਂਸੀ ਦੰਦ ਲਾਏ ਜਾਂਦੇ ਹਨ।
ਲਾਏ ਜਾਂਦੇ ਹਨ। ਕਿਉਂ ਆਏ ਆ?
ਚਿੜੀਆਂ ਦੇ ਘਸਾ ਕੇ।
ਚੱਲ ਚੰਗਾ ਯਾਰ ਚਾਚਾ, ਤੈਨੂੰ ਤਾਂ ਬਹੁਤ ਆਉਂਦਾ ਹਨਾ ਇਹ?
ਨਾ, ਆਉਂਦਾ ਨਹੀਂ।
ਨਹੀਂ,
ਇਹਦਾ ਸਿੱਖਣਾ ਪਊ ਤੋਂ ਫੇਰ ਆਊ।
ਦਸ ਨਾਲੇ ਪੜਿਆ ਖੜਾ ਮੈਂ ਤਾਂ। ਚੱਲ ਕਦੇ ਮੈਂ ਤਾਂ ਕਦੇ ਸਕੂਲ ਦੇ ਮਗਰ ਦੀ ਕੱਟਾ ਲੈ ਕੇ ਨਹੀਂ ਲੰਘਿਆ, ਮੈਂ ਤਾਂ ਉਹੀ ਠਾਲਦਾ ਮਾੜੇ ਮੋਟੇ।
ਉਹ ਪੜ੍ਹਾਈ ਨੂੰ ਉਹਦਾ ਕੀ ਆ। ਉਹ ਕੱਟਾ ਨਹੀਂ ਲੈ ਕੇ ਲੰਘਿਆ ਹੋਵੇਗਾ, ਬੱਚਾ ਲੈ ਕੇ ਲੰਘਿਆ ਹੋਵੇਗਾ।
ਕੀ ਕਹਿੰਦਾ?
ਬੱਚਾ ਲੈ ਕੇ ਲੰਘਿਆ ਹੋਵੇ, ਕੋਈ ਗੱਲ ਆ।
ਬਾਕੀ ਇਹਨੂੰ ਪੁੱਛਣਾ ਭਾਈ। ਚੱਲ ਚੰਗਾ ਕਰੋ।
ਮੈਂ ਮੈਂ ਤਾਂ ਜਾਣਦਾ ਤੂੰ ਤਾਂ ਬੇਲੀ ਹੈ। ਜਾਣਦੇ।